ਲਓ ਜੀ, ਆਹ ਵੀਡੀਓ ਨੂੰ ਬਹੁਤ ਹੀ ਧਿਆਨ ਨਾਲ ਦੇਖਿਓ, ਬਹੁਤ ਸੋਹਣਾ ਮੈਸੇਜ ਦਿੱਤਾ ਆਹ ਵੀਰ ਨੇ। ਤੇ ਲਓ ਜੀ, ਆਹ ਵੀਡੀਓ ਹੋ ਗਈ ਸਟਾਰਟ ਤੇ ਆ ਤੁਸੀਂ ਦੇਖੀ ਚੱਲਿਓ। ਆਹ ਵੀਰ ਜਿਹੜਾ ਤੁਸੀਂ ਦਿਸਦਾ, ਇਹਦੇ ਕੱਪੜੇ ਦੇਖੋ ਤੇ ਇਹਦੇ ਕੱਪੜੇ ਦੇਖ ਕੇ ਲੋਕਾਂ ਦਾ ਦੇਖੋ ਵੀ ਇਹਦੇ ਪ੍ਰਤੀ ਕਿੱਦਾਂ ਦਾ ਰਿਐਕਸ਼ਨ ਆ। ਤੇ ਇੱਕ ਦੁਕਾਨਦਾਰ ਕੋਲੇ ਗਿਆ ਵੀ ਉਹ ਕਹਿੰਦਾ ਮੈਨੂੰ ਕੁਝ ਸਮਾਨ ਚਾਹੀਦਾ ਖਰੀਦਣ ਵਾਸਤੇ, ਤੇ ਦੁਕਾਨਦਾਰ ਉਹਦੇ ਕੱਪੜੇ ਦੇਖ ਕੇ ਉਹਨੂੰ ਜੱਜ ਕਰਦਾ ਵੀ ਇਹ ਬਹੁਤ ਗਰੀਬ ਆ, ਉਹਨੂੰ ਅਪਮਾਨ ਕਰਕੇ ਉੱਥੋਂ ਮੋੜ ਦਿੰਦਾ। ਕਦੇ ਵੀ ਕਿਸੇ ਗਰੀਬ ਦਾ ਅਪਮਾਨ ਨਾ ਕਰੋ ਬਈ, ਉਹਦੀ ਹੈਲਪ ਕਰੋ। ਤੇ ਆਹ ਦੇਖੀ ਚਲੋ ਤੁਸੀਂ ਵੀਡੀਓ ਨੂੰ। ਲਓ ਜੀ, ਆਹ ਵੀਰ ਕੋਲੇ ਬਹੁਤ ਹੀ ਮਹਿੰਗੀ ਬਾਈਕ ਸੀ, ਜਦੋਂ ਉਹਦੇ ਤੇ ਬੈਠ ਕੇ ਉਹਨੇ ਸੈਲਫ ਮਾਰੀ ਤਾਂ ਲੋਕਾਂ ਦਾ ਬਾਈ ਦੇਖੋ ਵੀ ਕਿੱਦਾਂ ਦੇ ਨਜ਼ਰੀਏ ਨਾਲ ਦੇਖਦੇ ਆ। ਪਹਿਲਾਂ ਉਹਨੂੰ ਕਿਹੜੇ ਨਜ਼ਰੀਏ ਨਾਲ ਦੇਖਦੇ ਸੀ ਤੇ ਹੁਣ ਕਿਹੜੇ ਨਾਲ ਦੇਖਦੇ ਆ। ਕਦੇ ਵੀ ਬਾਈ ਕਿਸੇ ਦੇ ਕੱਪੜੇ ਦੇਖ ਕੇ ਉਹਨੂੰ ਜੱਜ ਨਾ ਕਰੋ। ਜੇ ਕੋਈ ਗਰੀਬ ਆਉਂਦਾ ਤੁਹਾਡੇ ਕੋਲ ਤਾਂ ਉਹਦੀ ਹੈਲਪ ਕਰੋ ਬਾਈ। ਦੇਖੀ ਚੱਲੋ ਤੁਸੀਂ ਵੀਡੀਓ। ਆਹ ਲਓ ਜੀ, ਹੁਣ ਦੇਖੋ ਲੋਕਾਂ ਦਾ ਨਜ਼ਰੀਆ ਵੀ ਕਿਹੜੀ ਨਜ਼ਰ ਨਾਲ ਉਹਨੂੰ ਦੇਖਦੇ ਆ। ਤੇ ਚੱਲਦੀ ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਇਹੋ ਜਿਹੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਪੇਜ ਨੂੰ ਕਰ ਲਓ ਫੋਲੋ। ਤੇ ਸਾਰੇ ਵੀਰਾਂ ਦਾ ਧੰਨਵਾਦ ਜੀ।